ਜਿਹੜਾ ਨਾਲ ਅੱਜਾ ਤੋਂ ਸਮੋ ਨੇ ਜਨਦਰਨੀ ਟੀਮ ਜਿੰਨਾ ਪ੍ਰੈਸ ਮੀਡੀਆ ਸਾਰਾ ਸਾਰਿਆਂ ਦਾ ਧੰਨਵਾਦਿਆਂ ਔਰ ਡੀ ਐਚਓ ਸ਼ੈਕ ਤੁਸੀਂ ਮੇਰਾ ਮੇਰਾ ਬਹੁਤ ਸਾਥ ਦਿੱਤਾ ਤੇ ਮੈਂ ਵੀ ਜਿਸ ਦਾ ਡਾਕਟਰ ਸਾਹਿਬ ਨੇ ਕਿਹਾ ਸੀ ਕਿ ਮੈਂ ਲੋਕ ਸਭਾ ਖਾਲਸਾ ਸਰਕਾਰ ਦੇ ਬਣ ਕੇ ਜੰਦੀ ਪਾਰਟੀ ਮੈਂ ਮੈਂ ਇਸ ਤਰ੍ਹਾਂ ਡਾਕਟਰ ਸਾਹਿਬ ਨੇ ਪਹਿਲਾਂ ਪੁੱਛਿਆ ਹੋਵੇਗਾ ਕਿ ਕਿਹਾ ਸੀ ਕਿ ਮੈਂ ਅਗਰ ਮੈਨੂੰ ਕੋਈ ਪਾਰਟੀ ਲੋਕ ਸਭਾ ਦਾ ਅਗਰ ਫਿਕਰ ਦਿੰਦੀ ਹੈ ਕਿ ਮੈਂ ਚੋਣ ਲੜਾਂਗਾ ਕਿ ਆਪਾਂ ਮੇਰੇ ਕਰ ਸਕਦੇ ਹਾਂ ਸ਼ਾਹਰਪੁਰ ਤੋਂ ਇਹ ਤੁਹਾਡੇ ਵੀਰ ਰੋਸ਼ਮੀ ਦੇ ਦੇਖੋ ਸਾਡੀ ਪਾਰਟੀ ਇੱਕ ਸਿਸਟਮ ਹੈ ਸਾਡੀ ਕੋਰ ਕਮੇਟੀ ਬੈਠਦੀ ਹੈ ਬਹਿ ਕੇ ਵਿਚਾਰਾ ਹੁੰਦੀ ਹੈ ਕਿ ਕਿਹਨੇ ਕਿਹ ਨੂੰ ਕਿੱਥੇ ਦੇਣੀ ਹੈ ਉਹ ਕੋਰ ਕਮੇਟੀ ਫੈਸਲਾ ਕਰਨਾ ਚਾਹੁੰਦੀ ਹੈ ਇਸ ਕਰਕੇ ਹਲੇ ਜਲਦੀ ਕੋਰ ਕਮੇਟੀ ਦਾ ਮੀਟਿੰਗ ਫਾਈਨ ਜਾਊਗੀ ਜਿੱਥੇ ਜਿਹੜੇ ਜਿਹੜੇ ਸਾਡੇ ਟੈਂਸ਼ਨ ਕੈਂਡੀਡੇਟਸ ਆ ਉਹਨਾਂ ਤੇ ਡਿਸਕਸ ਕੀਤਾ ਜੀ ਗਠਜੰਬੰਧਨ ਦੀ ਕਦੋਂ ਤੱਕ ਉਮੀਦ ਰੱਖੀ ਹੈ ਜੀ ਗਠਜੰਬੰਧਨ ਤੁਹਾਡਾ ਕਦੋਂ ਤੱਕ ਐਲਾਨ ਹੋ ਸਕਦਾ ਹੈ ਅ ਜੀ ਦਸੋ ਮੈਨੂੰ ਤਾਂ ਕੋਈ ਨਹੀਂ ਪਤਾ ਲੱਗਦਾ ਤੁਹਾਡੀ ਗੱਲ ਹੀ ਚੱਲ ਰਹੀ ਹੈ ਕਰਦੇ ਹੋ ਐਸਾ ਕਰਦੇ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਜਿਹੜੇ ਲੇਖੀਓ ਮੈਦਾਨ ਚ ਉਤਾਰੇ ਨੇ ਆਮ ਲੋਕ ਦੂਸਰੇ ਮੇਰੇ ਕੈਬਨਿਟ ਬਣਾ ਮੈਂ ਕੋਈ ਜਿਹੜਾ ਕਹਿਣਾ ਚਾਹਾਂ ਆਪ ਆਦਮੀ ਪਾਰਟੀ ਦਾ ਸਲੋਗਨ ਕੀ ਸੀ ਕਿ ਆਮ ਲੋਕਾਂ ਨੂੰ ਮਸੀਹ ਮਿਲੇਗਾ ਉਹ ਇਨਾਂ ਦਾ ਇੰਨਾ ਬੁਰਾ ਹਾਲ ਹੈ ਕਿ ਆਮ ਲੋਕ ਤੈਨੂੰ ਛੱਡ ਗਏ ਉਹਨੇ ਦੇਖ ਲਿਆ ਕਿ ਇਹ ਆਮ ਆਦਮੀ ਦੀ ਪਾਰਟੀ ਨਹੀਂ ਹੈ ਧੰਗਾ ਦੀ ਇੱਕ ਪਾਰਟੀ ਹੈ ਤੋ ਇਸ ਕਰਕੇ ਆਮ ਜਨਤਾ ਨੇ ਇਹਨਾਂ ਨੂੰ ਛੱਡ ਦਿੱਤਾ ਹੁਣ ਆਪਣੇ ਮੰਤਰੀਆਂ ਨੂੰ ਉਹਨਾਂ ਕੋਲ ਬੰਦੇ ਨਹੀਂ ਲੱਭੇ ਆਪਣੇ ਮੰਤਰੀਨ ਹੋ ਕੇ ਬਲੀ ਦਾ ਬੱਕਰਾ ਬੱਕਰਾ ਬਣਾ ਰਹੇ ਆ ਤੇ ਜਿਹੜੇ ਮੰਤਰੀ ਆਏ ਨੇ ਉਹ ਜਮਾਨਤਾ ਜੱਤ ਕਰਾ ਕੇ ਹੀ ਜਾਣਗੇ ਬਦਲ ਸਾਹਿਬ ਜੇਕਰ ਕੱਟ ਬੰਦਨ ਹੁੰਦਾ ਸ਼ੋਭਨੀ ਅਕਾਲੀ ਦਲ ਤੇ ਬੀਜੇਪੀ ਦਾ ਕੀ ਕੀ ਤੁਹਾਡੀ ਮੰਗਾ ਰੱਖ ਕੇ ਜੇਕਰ ਤੁਸੀਂ ਕੋਈ ਬਾਤੀ ਮੰਗਾ ਮੇਰੀ ਗੱਲ ਸੁਣਦਾ ਕਿ ਤੁਸੀਂ ਕਿਹੜੇ ਖਵਾਰਚਾ ਤੁਸੀਂ ਤਾਂ ਲਾਈਨ ਹੀ ਹੱਸਦੇ ਹੈ ਜ਼ੀਰੋ ਲਾਈਨ ਹੀ ਹੱਸਦੇ ਥੋੜਾ ਜੀਤ ਨਾ ਹੋ ਗਿਆ ਕਰਜੇ ਮੰਦ ਤੁਸੀਂ ਇਹ ਵੀ ਆਪਣਾ ਖੜੇ ਤੁਸੀਂ ਖੜੇ ਤੁਸੀਂ ਮੈਂ ਕਹਿੰਦਾ ਥੋੜੇ ਰਹੀ ਮੈਨੂੰ ਪਤਾ ਲੱਗ ਰਿਹਾ ਕੋਈ ਕਹਿੰਦਾ ਮੈਂ ਅੱਜ ਮੈਂ ਦਿੱਲੀ ਬੈਠਾ ਮੈਂ ਥੋੜੇ ਕੋਲੇ ਬੈਠਾ ਤੋ ਐਸ ਕਰਕੇ ਤੁਸੀਂ ਮੈਨੂੰ ਲੱਗਦਾ ਮੰਨ ਨਹੀਂ ਤੁਹਾਡਾ ਗੱਠ ਬੰਦ ਨਹੀਂ ਹੁੰਦਾ ਤੁਹਾਨੂੰ ਨਹੀਂ ਲੱਗਦਾ ਉਹਦੇ ਨਾਲ ਕਾਲੀ ਦਸ ਦੀ ਜਿਹੜੀ ਸਥਿਤੀ ਮਜ਼ਬੂਤ ਨਹੀਂ ਬਣ ਪਾਈ ਜੀ ਸ਼ਹਿਰਾਂ ਵਿੱਚ ਸਟਰੋਂਗ ਨਹੀਂ ਕਾਲੀਦਰ ਪੰਜਾਬ ਦੀ ਪਾਰਟੀ ਹੈ ਪੰਜਾਬ ਦੇ ਹਰ ਵਰਗ ਦੇ ਦਿਲਾਂ ਵਿੱਚ बसी ਹੈ ਆ ਇੱਕ ਗੁਰੂਆਂ ਦੇ ਦੱਸੇ ਹੋਏ ਦੱਸੇ ਹੋਏ ਇੱਕ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ ਅਸੀਂ ਸਾਰੇ ਧਰਮਾਂ ਨੂੰ ਇਕੱਠੇ ਕਰਕੇ ਜੋੜ ਕੇ ਅਸੀਂ ਆਪਣੀ ਪਾਰਟੀ ਪੰਜਾਬ ਨੂੰ ਪਹੁੰਚਾਉਣਾ ਚਾਹੁੰਦੇ ਹਾਂ ਪੰਜਾਬ ਤਾਂ ਬਚੂਗਾ ਜੇ ਸਾਰੇ ਲੋਕ ਇਕੱਠੇ ਭਰਾਵਾਂ ਨੂੰ ਬਰੋਹਗੇ ਤੁਸੀਂ ਦੇਖਿਆ ਹੋਣਾ ਆ ਸਾਡੀ ਸੋਚ ਹੈ ਜਿੰਨੇ ਤੱਕਵਰ ਅਸੀਂ ਪਿੰਡਾਂ 'ਚ ਆ ਉਨੇ ਤੱਕਵਰ ਅਸੀਂ ਸ਼ਹਿਰਾਂ 'ਚ ਮਾਨ ਸਾਹਿਬ ਪੰਜਾਬ ਦਾ ਕਾਹੋ ਯਾਤਰਾ ਦਾ ਕੀ ਰਿਸਪਾਂਸ ਮਿਲਦਾ ਤੁਸੀਂ ਜੇ ਦੇਖੋਗੇ ਐਡਾ ਵੱਡਾ ਤੂਫਾਨ ਕਿ ਆ ਗਿਆ ਬਸ ਆ ਗਿਆ ਤਾਹ ਮੇਰਾ ਤੱਕ ਮੈਨੂੰ ਤਕਰੀਬਨ ਠੀਕ ਆ ਤਕਰੀਬਨ ਤੀ ਸਾਲ ਤੋਂ ਤੇ ਹੋਇਆ ਸਿਆਸਤ ਵਿੱਚ 30 ਸਾਲਾਂ 'ਚ ਐਜੀ ਰਿਸਪਾਂਸ ਜੋ ਕਿ ਅਸੀਂ ਅੱਜ ਦੇਖ ਰਹੇ ਆ ਮੈਂ ਅੱਜ ਤੱਕ ਨਹੀਂ ਦੇਖਿਆ ਲੋਕਾਂ ਦੇ ਵਿੱਚ ਬੜੇ ਨਕਲੀ ਜਾਲੀ ਦੇ ਮੁੱਖ ਮੰਤਰੀ ਦੇ ਇੰਨਾ ਗੁੱਸਾ ਕਿਉਂਕਿ ਜਿਹੜੀ ਵੀ ਦਿੱਲੀ ਵਾਲੀ ਪਾਰਟੀ ਆਈ ਹੈ ਝੂਠ ਬੋਲ ਕੇ ਸਰਕਾਰ ਬਣਾ ਜਾਂਦੀ ਹੈ ਤੇ ਉਹਦੇ ਬਾਅਦ ਠੱਗਣ ਲੱਗ ਜਾਂਦੀ ਹੈ ਲੋਕਾਂ ਨੇ ਦੇਖ ਲਿਆ ਆਪਣੀ ਕੋਈ ਪੰਜਾਬ ਦੀ ਹੈ ਖੇਤਰੀ ਪਾਰਟੀ ਖਾਲੀ ਤਾਂ ਇਹਨੂੰ ਤਗੜਾ ਕਰੀਏ ਤਾਂ ਪੰਜਾਬ ਬਣ